ਜੇ ਅਮਰੀਕਾ ਦੀ ਆਈਸ ਨੇ ਪੈੜ ਦੱਬੀ ਹੈ ਤੇ ਕੈਨੇਡਾ ਦੀ ਸੀਬੀਐਸਏ ਨੇ ਵੀ ਕੋਈ ਘੱਟ ਨਹੀਂ ਕੀਤੀ। ਜੇ ਪਿਛਲੇ ਕੁਝ ਮਹੀਨਿਆਂ ਦੀਆਂ ਕਾਰਵਾਈਆਂ ਦੇਖੀਏ ਤੇ ਬਹੁਤ ਸਖਤ ਐਕਸ਼ਨ ਜਿਹੜੇ ਨੇ ਕੈਨੇਡੀਅਨ ਬੋਰਡ ਸਰਵਿਸਿਜ਼ ਏਜੰਸੀ ਨੇ ਲਏ ਨੇ। ਹੁਣ ਫਿਰ ਕਹਿੰਦੇ ਇੱਕ ਟਰੱਕ ਦੇ ਵਿੱਚੋਂ ਚੁਤਾਲੀ ਗੈਰ ਕਾਨੂੰਨੀ ਵਿਦੇਸ਼ੀ ਫੜੇ ਨੇ।
ਹਾਂਜੀ ਸਬਲੀਨ, ਸੀਬੀਐਸਈ ਵੀ ਕਾਰਵਾਈ ਤੇਜ਼ ਕਰ ਰਹੀ ਹੈ, ਪਰ ਬੁਨਿਆਦੀ ਫਰਕ ਅਸੀਂ ਇਹ ਕਹਿ ਸਕਦੇ ਹਾਂ ਕਿ ਇਨਹਿਊਮਨ ਤਰੀਕੇ ਨਾਲ ਇਸ ਤਰ੍ਹਾਂ ਜਿਹੜਾ ਹੈ ਨਾ, ਅਣਮਨੁੱਖੀ ਜਿਹਨੂੰ ਕਹਿ ਦਿੰਦੇ, ਉਹ ਕੰਮ ਦੀਆਂ ਰਿਪੋਰਟਾਂ ਸੀਬੀਐਸਏ ਦੇ ਇਲਜ਼ਾਮ ਨਹੀਂ ਅਜੇ ਤੱਕ ਲੱਗਾ।
ਪਰ ਗੈਰ ਕਾਨੂੰਨੀ ਜਿਹੜੇ ਨੇ ਇਮੀਗ੍ਰੈਂਟਸ, ਉਹ ਵੀ ਫੜੇ ਗਏ ਨੇ।
ਉਹ ਫੜੇ ਗਏ ਨੇ ਜੀ, ਉਹ ਚੁਤਾਲੀ ਫੜੇ ਗਏ ਨੇ। ਇਹ ਕਿਊਬਿਕ ਦੇ ਲਾਗੇ, ਬਾਰਡਰ ਦੇ ਲਾਗੇ ਜਿਹੜੇ ਸੀ, ਇੱਕ ਕਮਰਸ਼ੀਅਲ ਟਰੱਕ ਦੇ ਵਿੱਚੋਂ ਫੜੇ ਗਏ ਨੇ। ਉਹਦੀ ਰਿਪੋਰਟ ਜਿਹੜੀ ਹੈ ਜੀ ਸਾਂਝੀ ਕਰਦੇ ਹਾਂ। C B S A, Canada Border Services Agency ਦੇ ਏਜੰਟਸ ਨੇ ਇੱਕ ਟਰੱਕ ਨੂੰ ਜਿਹੜਾ ਹੈ ਸਟੈਨਸਟੈਡ ਕਿਊਬਿਕ ਦੇ ਲਾਗੇ ਇੰਟਰਸੈਪਟ ਕੀਤਾ ਤੇ ਉਹਨਾਂ ਨੇ ਵਹੀਕਲ ਬੇਸਿਕਲੀ ਆਰਸੀਐਮਪੀ ਨੇ ਕੀਤਾ ਤੇ ਕੇਸ ਜਿਹੜਾ ਹੈ ਬਾਅਦ ਵਿੱਚ ਸੀਬੀਐਸਏ ਦਾ ਨਿਕਲਿਆ, ਕਿਉਂਕਿ ਉਹ ਜਦੋਂ ਟਰੱਕ ਨੂੰ ਰੋਕਿਆ ਗਿਆ ਤਾਂ ਉਹਦੇ ਵਿੱਚ ਕਾਫੀ ਪਰਿਵਾਰ ਸੀ, ਉਹਦੇ ਵਿੱਚ ਚਾਰ ਚਾਰ ਸਾਲ ਦੀ ਉਮਰ ਦੇ ਛੋਟੇ ਬੱਚੇ ਵੀ ਸੀਗੇ ਤੇ ਪ੍ਰੈਗਨੈਂਟ ਔਰਤ ਵੀ ਸੀ ਇੱਕ, ਤੇ ਦੋ ਜਿਹੜੇ ਨੇ ਬੰਦੇ ਜਿਹੜੇ ਨੇ ਫੜੇ ਗਏ ਨੇ, ਇਕੱਤੀ ਸਾਲਾਂ ਦਾ, ਇੱਕ ਪੱਚੀ ਸਾਲਾਂ ਦਾ। ਉਹਨਾਂ ਨੂੰ ਤੇ ਆਰਸੀਐਮਪੀ ਦੇ ਹਵਾਲੇ ਕਰ ਦਿੱਤਾ ਗਿਆ ਤੇ ਬਾਕੀ ਜਿਹੜੇ ਨੇ ਉਹਨਾਂ ਨੂੰ ਸੀਬੀਐਸਏ ਦੇ ਇਮੀਗ੍ਰੇਸ਼ਨ ਦਾ ਜਿਹੜਾ ਸਿਸਟਮ ਹੈ ਉਹਨਾਂ ਤੱਕ ਪਹੁੰਚਾਇਆ ਗਿਆ ਤੇ ਉਹਨਾਂ ਤੇ ਉਹਨਾਂ ਦੀ ਪੁੱਛਗਿੱਛ ਹੋਵੇਗੀ ਕਿ ਕਿੱਥੋਂ, ਕਿਵੇਂ, ਕਿਸ ਤਰ੍ਹਾਂ ਆਏ ਨੇ, ਕਿ ਯੂ ਐਸ ਏ ਤੋਂ ਆਏ ਨੇ, ਕਿਵੇਂ, ਜੋ ਵੀ ਉਹਨਾਂ ਦੀ ਐਲੀਜੀਬਿਲਟੀ ਅਸਾਈਲਮ ਦੀ ਹੈ ਜਾਂ ਨਹੀਂ ਹੈ। ਅਸਾਈਲਮ ਸੀਕਰ ਜਿਹੜੇ ਨੇ ਉਹਨਾਂ ਨੂੰ ਜੇ ਸੇਫ ਥਰਡ ਕੰਟਰੀ ਵਾਲੇ ਐਗਰੀਮੈਂਟ ਵਿੱਚੋਂ ਪੈਂਦੇ ਨੇ ਤਾਂ ਉਹਨਾਂ ਨੂੰ ਵਾਪਸ ਵੀ ਮੋੜਿਆ ਜਾ ਸਕਦਾ, ਭਾਵ ਜੇ ਯੂ ਐਸ ਏ ਤੋਂ ਆਏ ਨੇ ਤਾਂ ਉਹਨਾਂ ਨੂੰ ਵਾਪਸ ਮੋੜਿਆ ਜਾ ਸਕਦਾ ਜਿੱਥੋਂ ਆਏ ਨੇ। ਕੁਝ ਐਕਸੈਪਸ਼ਨਸ ਹੈਗੀਆਂ ਨੇ ਜੇ ਉਹਨਾਂ ਦਾ ਕੋਈ ਪਾਰਟਨਰ ਜਿਹੜਾ ਹੈ ਕੈਨੇਡੀਅਨ ਸਿਟੀਜ਼ਨ ਹੈ, ਦੂਸਰਾ, ਤੀਸਰਾ। ਪਰ ਆਰਸੀਐਮਪੀ ਸਪੋਕਸਪਰਸਨ ਦਾ ਕਹਿਣਾ ਹੈ ਕਿ ਮਾਈਗ੍ਰੈਂਟਸ ਜਿਹੜੇ ਫੜੇ ਗਏ ਨੇ ਜਿਸ ਟਰੱਕ ਦੇ ਵਿੱਚੋਂ, ਕਿਊ ਵੈਨ ਦੇ ਵਿੱਚੋਂ ਵੀ ਫੜੇ ਗਏ ਸੀ, ਤੇ ਉਹ ਕਹਿੰਦੇ ਕਿ ਦੇਖਿਆ ਜਾ ਸਕਦਾ ਸੀ ਕਿ ਸਾਰੇ ਡੀਹਾਈਡਰੇਟਡ ਨੇ, ਉਹਨਾਂ ਨੂੰ ਪਾਣੀ ਦੀ ਘਾਟ ਹੈ, ਵਿਜ਼ੀਬਲੀ ਡਿਸਟਰੋਟ ਤੇ ਕ੍ਰੈਂਪਡ ਕੰਡੀਸ਼ਨ, ਜਿਵੇਂ ਤੂੜ ਕੇ ਭਰਿਆ ਹੁੰਦਾ ਕਿਵੇਂ, ਇਸ ਤਰ੍ਹਾਂ ਭਰਿਆ ਗਿਆ ਸੀ ਤੇ ਨਾ ਕਹਿੰਦੇ ਉਹਨਾਂ ਲਈ ਕੋਈ ਹਵਾ ਆਉਣ ਦਾ ਸਿਸਟਮ ਸੀ ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਜੀ ਅਸੀਂ ਪਾਇਆ। ਤੇ ਏਜੰਸੀ ਕਹਿ ਰਹੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈ ਅਸੀਂ ਕਰ ਰਹੇ ਹਾਂ। ਚੁਤਾਲੀ ਵਿਅਕਤੀਆਂ ਦਾ ਇਸ ਤਰ੍ਹਾਂ ਫੜੇ ਜਾਣਾ ਬਹੁਤ ਵੱਡੀ ਗੱਲ ਹੈ ਕੈਨੇਡਾ ਦੇ ਵਿੱਚ। ਤੇ ਜੁਲਾਈ ਦੇ ਅਖੀਰ ਤੱਕ ਸੀਬੀਐਸਏ ਨੇ ਹੁਣ ਜੇ ਇਸ ਤਰ੍ਹਾਂ ਦੇ ਪੂਰੇ ਕੈਨੇਡਾ ਦੇ ਵਿੱਚ ਬਾਈ ਹਜ਼ਾਰ ਦੇ ਕਰੀਬ ਕਰੀਬ ਜਿਹੜੇ ਅਸਾਈਲਮ ਕਲੇਮ ਨੇ ਉਹਨਾਂ ਨੂੰ ਪ੍ਰੋਸੈਸ ਕੀਤਾ, ਜੋ ਕਿ ਪਿਛਲੇ ਸਾਲ ਦੇ ਨਾਲੋਂ ਤਕਰੀਬਨ ਅੱਧੇ ਨੇ। ਸੋ ਅਸਾਈਲਮ ਕਲੇਮ ਹੋਣੇ ਘਟ ਗਏ ਨੇ ਕਿਉਂਕਿ ਸਰਕਾਰ ਨੇ ਨੀਤੀਆਂ ਵਿੱਚ ਵੀ ਬਦਲਾਅ ਕਰ ਦਿੱਤਾ ਹੈ ਤੇ ਥੋੜੀ ਸਖਤੀ ਵੀ ਹੋਈ ਹੈ। ਕਿਊਬਿਕ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਕੇਸ ਜੋ ਹੁੰਦੇ ਸੀ, ਉੱਥੇ ਹੀ ਅੱਧੇ ਅੱਧੇ ਤੋਂ ਵੱਧ ਕੇਸ ਜਿਹੜੇ ਪੂਰੇ ਕੈਨੇਡਾ ਦੇ ਕਿਊਬਿਕ ਵਿੱਚ ਹੀ ਹੋਏ ਸੀ, ਉਹ ਵੀ ਅੱਧ ਦੇ ਵਿੱਚ ਆ ਗਏ ਨੇ। ਪਰ ਇਸ ਵੇਲੇ ਇਹ ਇਹ ਜਿਹੜੇ ਇੰਨੇ ਜ਼ਿਆਦਾ ਨਾਗਰਿਕ ਜਿਹੜੇ ਵਿਦੇਸ਼ੀ ਨਾਗਰਿਕਾਂ ਦਾ ਫੜਿਆ ਜਾਣਾ, ਇਹ ਬਹੁਤ ਵੱਡੀ ਖਬਰ ਹੈ ਜੀ।